ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਊਦੀ ਅਰਬੀਆ ਦੇ Crown Prince Muhammad Bin Salman ਇੰਨੀ ਦਿਨੀ ਕਾਫੀ ਚਰਚਾ ਵਿੱਚ ਨੇ ਤੇ ਇਹ ਕਾਫੀ ਇੰਟਰਸਟਿੰਗ ਮੁੱਦਾ ਤੇ ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਅਸਲ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ ਤੇ ਇਸ ਗੱਲ ਦਾ ਪ੍ਰਗਟਾਵਾ ਉਹਨਾਂ ਨੇ ਅਮਰੀਕੀ ਸਰਕਾਰ ਦੇ ਮੈਂਬਰ ਅੱਗੇ ਵੀ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਅਮਰੀਕਾ ਨਾਲ ਮਿਲ ਕੇ ਇਜ਼ਰਾਈਲ ਨਾਲ ਇੱਕ ਸ਼ਾਂਤੀ ਸਮਝੌਤਾ ਕਰਨ ਲਈ ਆਪਣੀ ਹਾਂ ਪ੍ਰਗਟਾਈ ਸੀ, ਪਰ ਇਸ ਸਮਝੌਤੇ ਵਿੱਚ ਫਲਸਤੀਨੀ ਰਾਸ਼ਟਰ ਬਾਰੇ ਕੋਈ ਗੱਲ ਨਹੀਂ ਕੀਤੀ ਗਈ, ਜਿਸ ਕਰਕੇ ਜਿੰਨੇ ਵੀ ਬਾਕੀ ਦੇ ਇਸਲਾਮਿਕ ਦੇਸ਼ ਸੀਗੇ, ਉਹ ਸਾਰੇ ਦੇ ਸਾਰੇ ਮੁਹੰਮਦ ਬਿਨ ਸਲਮਾਨ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ। ਇਸੇ ਲਈ ਮੁਹੰਮਦ ਬਿਨ ਸਲਮਾਨ ਨੇ ਕਿਹਾ ਕਿ ਜੇਕਰ ਉਹ ਫਲਸਤੀਨੀ ਰਾਸ਼ਟਰਵਾਦ ਦੇ ਮੁੱਦੇ ਨੂੰ ਅਣਦੇਖਿਆ ਕਰਕੇ ਇਸ ਸਮਝੌਤੇ ਨੂੰ ਸਵੀਕਾਰ ਕਰਦੇ ਨੇ ਤਾਂ ਉਹਨਾਂ ਦੀ ਹੱਤਿਆ ਵੀ ਹੋ ਸਕਦੀ ਹੈ। ਜ਼ਾਹਿਰ ਹੈ ਕਿ ਇਸ ਬਾਰੇ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ ਹੋਣਗੀਆਂ, ਇਸੇ ਕਰਕੇ ਉਹਨਾਂ ਨੇ ਆਪਣੀ ਇਸ ਚਿੰਤਾ ਨੂੰ ਜੱਗ ਜ਼ਾਹਿਰ ਕੀਤਾ ਹੈ। ਅਸਲ ਵਿੱਚ ਉਹਨਾਂ ਦੀ ਇਹ ਚਿੰਤਾ ਜਾਂ ਇਹ ਡਰ ਹੈ ਵੀ ਸੱਚਾ, ਕਿਉਂਕਿ ਉੱਨੀ ਸੌ ਅਠੱਤਰ ਦੇ ਵਿੱਚ ਇਸੇ ਤਰ੍ਹਾਂ ਹੀ ਮਿਸਰ ਦੇ ਰਾਸ਼ਟਰਪਤੀ ਅਨਵਰ ਸਦਾਤ ਨੇ ਵੀ ਅਮਰੀਕਾ ਨਾਲ ਮਿਲ ਕੇ U S Prime Minister Jimmy Carter ਦੀ ਮੌਜੂਦਗੀ ਵਿੱਚ ਇਜ਼ਰਾਈਲ ਦੇ ਨਾਲ ਇੱਕ ਸ਼ਾਂਤੀ ਸਮਝੌਤਾ ਸਾਈਨ ਕੀਤਾ ਸੀ, ਜਿਸ ਕਰਕੇ ਬਾਕੀ ਦੇ ਇਸਲਾਮਿਕ ਦੇਸ਼ ਉਹਨਾਂ ਤੋਂ ਕਾਫੀ ਜ਼ਿਆਦਾ ਖਫਾ ਹੋ ਗਏ ਸੀਗੇ ਤੇ ਉਹਨਾਂ ਨੂੰ ਅਰਬ ਲੀਗ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਕੁਝ ਸਮੇਂ ਤੋਂ ਬਾਅਦ ਉਹਨਾਂ ਦੇ ਹੀ ਦੇਸ਼ ਵਿੱਚ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਰਾਸ਼ਟਰਪਤੀ ਅਨਵਰ ਸਦਾਤ ਬਹੁਤ ਹੀ ਲੋਕਪ੍ਰਿਯ ਤੇ ਉਦਾਰਵਾਦੀ ਨੇਤਾ ਸੀਗੇ ਤੇ ਉਹਨਾਂ ਦੁਆਰਾ ਇਜ਼ਰਾਈਲ ਨਾਲ ਕੀਤੇ ਗਏ ਸ਼ਾਂਤੀ ਸਮਝੌਤੇ ਕਰਕੇ ਹੀ ਉਹਨਾਂ ਦੇ ਆਪਣੇ ਲੋਕ ਉਹਨਾਂ ਦੇ ਖਿਲਾਫ ਹੋ ਗਏ ਸੀਗੇ। ਫਿਰ ਛੇ ਅਕਤੂਬਰ ਉੱਨੀ ਸੌ ਇਕਿਆਸੀ ਨੂੰ ਇਜਿਪਟ ਵਿਕਟਰੀ ਡੇ ਸਮਾਰੋਹ ਵਿੱਚ ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਤੇ ਹੁਣ ਤਕਰੀਬਨ ਤਰਤਾਲੀ ਸਾਲ ਬਾਅਦ ਮੁਹੰਮਦ ਬਿਨ ਸਲਮਾਨ ਨੇ ਵੀ ਅਮਰੀਕਾ ਨਾਲ ਮਿਲ ਕੇ ਸੇਮ ਫੈਸਲਾ ਲਿਆ ਸੀ, ਪਰ ਹੁਣ ਦੂਸਰੇ ਅਰਬ ਕੰਟਰੀਜ਼ ਦੇ ਦਬਾਅ ਦੇ ਚੱਲਦਿਆਂ ਉਹ ਆਪਣੇ ਇਸ ਫੈਸਲੇ ਤੋਂ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਸ਼ਾਂਤੀ ਸਮਝੌਤੇ ਵਿੱਚ ਫਲਸਤੀਨੀ ਰਾਸ਼ਟਰਵਾਦ ਦੇ ਮੁੱਦੇ ਤੇ ਵੀ ਖੁੱਲ੍ਹ ਕੇ ਚਰਚਾ ਹੋਣੀ ਚਾਹੀਦੀ ਹੈ, ਪਰ ਫਿਲਹਾਲ ਇਜ਼ਰਾਈਲ ਇਸ ਚੀਜ਼ ਨੂੰ ਮੰਨਣ ਲਈ ਤਿਆਰ ਨਹੀਂ ਹੈ। ਤੇ ਦੂਜੇ ਪਾਸੇ ਦੂਸਰੇ ਇਸਲਾਮਿਕ ਦੇਸ਼ਾਂ ਦੀ ਨਾਰਾਜ਼ਗੀ ਦੇ ਕਰਕੇ ਤੇ ਇਜ਼ਰਾਈਲ ਦੁਆਰਾ ਫਲਸਤੀਨੀ ਰਾਸ਼ਟਰਵਾਦ ਦੀ ਮਾਨਤਾ ਨੂੰ ਸਵੀਕਾਰ ਨਾ ਕਰਨ ਕਰਕੇ ਜੇਕਰ ਮੁਹੰਮਦ ਬਿਨ ਸਲਮਾਨ ਆਪਣੇ ਇਸ ਫੈਸਲੇ ਤੋਂ ਪਿੱਛੇ ਹਟ ਜਾਂਦੇ ਨੇ ਤਾਂ ਅਮਰੀਕਾ ਦੀਆਂ ਆਸਾਂ ਤੇ ਪੂਰੀ ਤਰ੍ਹਾਂ ਪਾਣੀ ਫਿਰ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਾਰੇ ਝਮੇਲੇ ਦੀ ਮੇਨ ਵਜ੍ਹਾ IMEC ਕੋਰੀਡੋਰ ਹੈ, ਜਿਹੜਾ ਕਿ ਇੰਡੀਆ ਤੋਂ ਚੱਲ ਕੇ ਯੂਏਈ, ਸਾਊਦੀ ਅਰਬ, ਇਜ਼ਰਾਈਲ ਤੋਂ ਹੁੰਦਾ ਹੋਇਆ ਯੂਰਪ ਤੱਕ ਬਣਨਾ ਹੈ। ਇਸੇ ਲਈ ਸਾਊਦੀ ਅਰਬ ਤੇ ਇਜ਼ਰਾਈਲ ਵਿੱਚ ਆਪਸੀ ਰਿਸ਼ਤਿਆਂ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਅਮਰੀਕਾ ਹੁਣ ਸਾਊਦੀ ਅਰਬ ਤੇ ਇਜ਼ਰਾਈਲ ਨਾਲ ਸ਼ਾਂਤੀ ਸਮਝੌਤਾ ਕਰਨ ਲਈ ਦਬਾਅ ਪਾ ਰਿਹਾ ਹੈ।
ਸਾਊਦੀ ਅਰਬ ਉਸ ਅਰਬ ਕੰਟਰੀਜ਼ ਗਰੁੱਪ ਦਾ ਇੱਕ ਹਿੱਸਾ ਹੈ ਤੇ ਇਹ ਗਰੁੱਪ ਇਜ਼ਰਾਈਲ ਨੂੰ ਇੱਕ ਦੇਸ਼ ਨਹੀਂ ਮੰਨਦਾ ਤੇ ਦੂਸਰੇ ਪਾਸੇ ਇਜ਼ਰਾਈਲ ਵੀ ਫਲਸਤੀਨ ਨੂੰ ਇੱਕ ਦੇਸ਼ ਦੀ ਮਾਨਤਾ ਨਹੀਂ ਦਿੰਦਾ, ਜਿਸ ਕਰਕੇ ਦੋਨਾਂ ਦੇ ਵਿੱਚ ਇੱਕ ਆਪਸੀ ਟਕਰਾਅ ਹਮੇਸ਼ਾ ਬਣਿਆ ਰਹਿੰਦਾ ਤੇ ਇਹਨਾਂ ਦੇ ਵਿਚਕਾਰ ਸੀਜ ਜੰਗ ਹਮੇਸ਼ਾ ਚੱਲਦੀ ਰਹਿੰਦੀ ਹੈ। ਫਲਸਤੀਨ ਦੀ ਹਮਾਸ ਆਰਗੇਨਾਈਜੇਸ਼ਨ ਇਜ਼ਰਾਈਲ ਉੱਪਰ ਹਰ ਸਾਲ ਸੌ ਦੇ ਕਰੀਬ ਹਮਲੇ ਕਰਦੀ ਆ ਤੇ ਇਹਨਾਂ ਹਮਲਿਆਂ ਤੋਂ ਇਜ਼ਰਾਈਲ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ ਹੈ। ਤੇ ਇਸ ਵਾਰ ਇਜ਼ਰਾਈਲ ਨੇ ਜਵਾਬੀ ਕਾਰਵਾਈ ਦੇ ਵਿੱਚ ਹਮਾਸ ਦੇ ਹੈੱਡਕੁਆਰਟਰਸ ਤੇ ਹਮਲੇ ਕੀਤੇ ਤੇ Gaza Patti ਦੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ ਕੀਤਾ। ਇਸ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਇਸ ਤਕਰਾਰ ਦੇ ਚੱਲਦਿਆਂ ਮੁਹੰਮਦ ਬਿਨ ਸਲਮਾਨ ਇਸ ਸ਼ਾਂਤੀ ਸਮਝੌਤੇ ਨੂੰ ਸਵੀਕਾਰ ਕਰਦੇ ਨੇ, ਤਾਂ ਦੂਸਰੇ ਇਸਲਾਮਿਕ ਦੇਸ਼ਾਂ ਦਾ ਉਹਨਾਂ ਨਾਲ ਖਫਾ ਹੋਣਾ ਲਾਜ਼ਮੀ ਹੈ। ਇਸੇ ਕਰਕੇ ਹੁਣ ਮੁਹੰਮਦ ਬਿਨ ਸਲਮਾਨ ਨੇ ਅਮਰੀਕਾ ਨੂੰ ਇਹ ਸਿੱਧਾ ਬੋਲ ਦਿੱਤਾ ਕਿ ਉਹ ਇਹ ਕੰਮ ਨਹੀਂ ਕਰਨਗੇ। ਜੇਕਰ ਅਮਰੀਕਾ ਉਹਨਾਂ ਤੋਂ ਦਬਾਅ ਪਾ ਕੇ ਇਹ ਕੰਮ ਕਰਵਾਉਂਦਾ, ਇਹ ਸਮਝੌਤਾ ਕਰਵਾਉਂਦਾ, ਤਾਂ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਜੇਕਰ ਹੁਣ ਅਮਰੀਕਾ ਦੇ ਕਹਿਣ ਤੇ ਵੀ ਇਜ਼ਰਾਈਲ ਫਲਸਤੀਨ ਦੇ ਮੁੱਦੇ ਤੇ ਆਪਣੀ ਸਹਿਮਤੀ ਨਹੀਂ ਪ੍ਰਗਟਾਉਂਦਾ, ਤਾਂ ਫਿਰ ਦੇਖਣਾ ਪਵੇਗਾ ਕਿ ਸਾਊਦੀ ਅਰੇਬੀਆ ਦਾ ਫੈਸਲਾ ਕਿਸ ਪੱਖ ਵਿੱਚ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਇਜ਼ਰਾਈਲ ਅਤੇ ਸਾਊਦੀ ਅਰੇਬੀਆ ਦੇ ਨਾਲ ਸੰਬੰਧ ਬਹੁਤ ਹੀ ਵਧੀਆ ਨੇ, ਪਰ ਇਹ ਸਾਰਾ ਬਵਾਲ ਭਾਰਤ ਤੋਂ ਲੈ ਕੇ ਯੂਰਪ ਤੱਕ ਬਣਨ ਵਾਲੇ ਰਸਤੇ ਕਰਕੇ ਪਿਆ ਹੈ। ਇਹ ਰਸਤਾ ਭਾਰਤ ਤੋਂ ਹੀ ਸਟਾਰਟ ਹੋਵੇਗਾ ਤੇ ਕੀ ਹੁਣ ਭਾਰਤ ਨੂੰ ਇਸ ਮੁੱਦੇ ਵਿੱਚ ਪੈਣਾ ਚਾਹੀਦਾ ਹੈ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।